ਭਰਾਵਾਂ ਦਾ, ਆ ਨੌਜਵਾਨ ਵੀਰਾਂ ਦਾ, ਯੂਥ ਦਾ, ਆ ਸਾਡੀਆਂ ਭੈਣਾਂ ਦਾ, ਜਿਹੜਾ ਅੱਜ ਤੁਸੀਂ ਇੱਥੇ ਪਹੁੰਚੇ ਹੋ ਬੜੇ ਚਾਅ ਨਾਲ। ਤੁਹਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਜ ਉਚੇਚੇ ਤੌਰ ਤੇ ਤੁਹਾਡੇ ਕੋਲ ਪਹੁੰਚੇ ਆ। ਮੈਂ ਤੇ ਅੱਗੇ ਜ਼ਿਕਰ ਕਰਦਾ ਹੁੰਦਾ, ਪਰਮਾਤਮਾ ਰਹਿਮਤ ਕਰੇ, ਪੰਜਾਬ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਇੰਜ ਹੀ ਸਾਡੇ ਮੁੱਖ ਮੰਤਰੀ ਸਾਹਿਬ ਆਉਂਦੇ ਸਦੀਆਂ ਤੱਕ ਸਾਡੇ ਕੋਲ ਇੰਜ ਹੀ ਪਿੰਡਾਂ 'ਚ ਆਉਣ ਤੇ ਸਾਡੀਆਂ ਮੁਸ਼ਕਲਾਂ, ਸਾਡੇ ਦੁੱਖ ਦਰਦ ਦੇ ਵਿੱਚ ਸ਼ਾਮਲ ਹੋਣ। ਔਰ ਮੈਂ ਹੁਣ ਬੇਨਤੀ ਕਰੂੰਗਾ ਸਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਤੁਹਾਡੇ ਨਾਲ ਦੋ ਬੋਲ ਸਾਂਝੇ ਕਰਨ। ਬਹੁਤ ਬਹੁਤ ਧੰਨਵਾਦ।
ਇਨਕਲਾਬ! ਭੋਜੀਆਂ ਨਗਰ ਦੇ ਸਾਰੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬਹੁਤ ਧੰਨਵਾਦ। ਤੁਸੀਂ ਕਬੀਲਦਾਰੀ ਦੇ ਕੰਮਾਂ ਚੋਂ ਟਾਈਮ ਕੱਢ ਕੇ ਇੱਥੇ ਪਿੰਡ ਦੇ ਵਿੱਚ ਸਵਾਗਤ ਕਰਨ ਪਹੁੰਚੇ ਹੋ, ਸਾਡਾ ਮਾਣ ਸਤਿਕਾਰ ਦਿੱਤਾ ਸਾਰਿਆਂ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਹੁਤਾ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ, ਬਸ ਇਹੀ ਗੱਲਾਂ ਕਰਨੀਆਂ ਇੱਕ ਦੋ ਕਿ ਗਿਆਰਾਂ ਤਰੀਕ ਨੂੰ ਇੱਕ ਚੋਣ ਆ ਗਈ। ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਵੈਸੇ ਤਾਂ ਪੰਜ ਸਾਲਾਂ ਬਾਅਦ ਆਉਂਦੀਆਂ ਵੋਟਾਂ, ਪਰ ਇੱਕ ਸੀਟ ਖਾਲੀ ਹੋ ਗਈ। ਸਾਡੇ ਐਮਐਲਏ, ਤੁਸੀਂ ਪਹਿਲਾਂ ਬਹੁਤ ਸਾਰਾ ਪਿਆਰ ਦੇ ਕੇ ਉਹਨਾਂ ਨੂੰ ਦੋ ਹਜ਼ਾਰ ਬਾਈ ਚ ਜਿਤਾਇਆ ਸੀ, ਉਹ ਅਕਾਲ ਚਲਾਣਾ ਕਰ ਗਏ ਤਾਂ ਉਹ ਸੀਟ ਖਾਲੀ ਹੋ ਗਈ। ਤੇ ਹੁਣ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ। ਮੈਂ ਬਹੁਤ ਸਾਰੇ ਪਿੰਡਾਂ 'ਚ ਗਿਆ, ਕੱਲ ਵੀ ਗਿਆ, ਅੱਜ ਵੀ, ਹਜੇ ਹੋਰ ਪਿੰਡਾਂ 'ਚ ਜਾਣਾ। ਮੈਂ ਇਕੱਲੇ ਇਕੱਲੇ ਪਿੰਡ ਦਾ ਹਿਸਾਬ ਲੈ ਰਿਹਾ ਕਿ ਕਿਹੜੇ ਪਿੰਡਾਂ 'ਚ ਨੌਕਰੀਆਂ ਮਿਲ ਗਈਆਂ, ਕਿਹੜੇ ਪਿੰਡਾਂ ਦੀ ਕੀ ਦਿੱਕਤ ਹੈ। ਕੱਲ ਮੈਂ ਢੰਡ ਤੋਂ ਸ਼ੁਰੂ ਹੋਇਆ ਸੀਗਾ, ਜਾ ਕੇ ਗੱਗੋ ਬੂਹਾ ਖਤਮ ਹੋਇਆ, ਵਿੱਚ ਦੀ ਕਲਸ ਪਿੰਡ ਆਇਆ, ਵਿੱਚ ਦੀ ਨੌਸ਼ਹਿਰਾ ਢਾਲਾ ਆਇਆ, ਵਿੱਚ ਦੀ ਛੀਨਾ ਬਿਧੀ ਚੰਦ ਆਇਆ, ਚੀਮਾ ਖੁਰਦ, ਚੀਮਾ ਕਲਾਂ, ਬੜੇ ਵੱਡੇ ਵੱਡੇ ਪਿੰਡ ਨੇ। ਤੇ ਅੱਜ ਵੀ ਇਹ ਤੋਂ ਪਹਿਲਾਂ ਜਿਹੜੇ ਦੋ ਤਿੰਨ ਪਿੰਡਾਂ ਜਾ ਕੇ ਆਏ ਆ, ਉਹ ਇੱਥੇ ਵੀ ਇਸ ਪਿੰਡ ਦੇ ਨੌਜਵਾਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ ਹੈ। ਮੰਗਾਂ ਉਹੀ ਨੇ ਜਿਹੜੀਆਂ ਪਿਛਲੇ ਸੱਤਰ ਪਝੱਤਰ ਸਾਲ ਤੋਂ ਖੜੀਆਂ ਨੇ। ਹੁਣ ਇਹ ਇਹਨਾਂ ਤੋਂ ਆਪਣਾ ਹੁਣ ਇਹ ਮੰਗ ਪੱਤਰਾਂ ਤੋਂ ਆਪਾਂ ਨੂੰ ਇਹ ਮੰਗਾਂ ਜਿਹੜੀਆਂ ਨੇ ਇਹ ਖਤਮ ਕਰਨੀਆਂ ਪੈਣੀਆਂ, ਕਿਉਂਕਿ ਇਹ ਖਤਮ ਤਾਂ ਹੋਣਗੀਆਂ ਜੇ ਪੂਰੀਆਂ ਹੋਣਗੀਆਂ। ਗਲੀਆਂ ਨਾਲੀਆਂ ਦੀ ਮੰਗ ਕੀਤੀ ਹੈ, ਕਹਿੰਦੇ ਵੀ ਇਸ ਪਿੰਡ ਦੀਆਂ ਗਲੀਆਂ ਕੱਚੀਆਂ ਨੇ, ਟਰਾਂਸਫਾਰਮਰ ਇੱਕ ਹੈ, ਦੋ ਕਰਨੇ ਨੇ।
ਇਹ ਤਾਂ ਦੇਖੋ, ਮੈਨੂੰ ਸਮਝ ਨਹੀਂ ਆਉਂਦੀ ਇਹ ਸੱਤਰ ਸਾਲ ਕੀ ਕਰਦੇ ਰਹੇ। ਵੋਟਾਂ ਤੁਹਾਡੀਆਂ ਲੈਂਦੇ ਰਹੇ। ਵੋਟਾਂ ਤਾਂ ਨਹੀਂ ਕਦੇ ਵੀ ਇਹ ਪਿੰਡ ਕਿਸੇ ਪਾਕਿਸਤਾਨ 'ਚ ਪੈਂਦਾ ਵੀ ਤੁਹਾਡੇ ਨਾਲ ਤੁਹਾਡਾ ਵਿਤਕਰਾ ਕਰਨਾ। ਵੋਟਾਂ ਵੀ ਪਾਉਂਦੇ ਆ ਤੇ ਟਰਾਂਸਫਾਰਮਰ ਤੇ ਗਲੀਆਂ ਦਾ ਕੰਮ ਨਹੀਂ ਹਜੇ ਤੱਕ ਹੋਇਆ। ਤੇ ਤੁਸੀਂ ਹੁਣ ਇਹ ਮੰਗ ਪੱਤਰ ਜਿਹੜਾ ਇਹ ਅੱਜ ਮੈਨੂੰ ਫੜਾਇਆ ਤੇ ਮੈਂ ਤੁਹਾਡੇ ਵਰਗਾ, ਤੇ ਇਹ ਹੁਣ ਕੰਮ ਮਹੀਨਿਆਂ 'ਚ ਨਹੀਂ ਜਾਂ ਸਾਲਾਂ 'ਚ ਨਹੀਂ, ਇਹ ਘੰਟਿਆਂ 'ਚ ਹੋਊਗਾ ਕੰਮ, ਕੁਝ ਘੰਟਿਆਂ 'ਚ, ਕਿਉਂਕਿ ਸਕੂਲ ਵਧੀਆ ਹੋਣੇ ਚਾਹੀਦੇ ਨੇ, ਗਲੀਆਂ ਨਾਲੀਆਂ ਵਧੀਆ ਹੋਣ, ਬਿਜਲੀ ਦਾ ਪਿੰਡ 'ਚ ਪ੍ਰਬੰਧ ਹੋਵੇ। ਜਦੋਂ ਅਸੀਂ ਬਿਜਲੀ ਦਿੰਦੇ ਹੀ ਫ੍ਰੀ ਆ, ਬਿਜਲੀ ਦਾ ਬਿੱਲ ਨਹੀਂ ਆਉਂਦਾ, ਪਰ ਤੁਹਾਨੂੰ ਕੀ ਭਾ ਜਦੋਂ ਬਿਜਲੀ ਨਹੀਂ ਆਉਂਦੀ। ਟਰਾਂਸਫਾਰਮਰ ਲੋਡ ਹੋਣਾ ਜ਼ਿਆਦਾ, ਪਿੰਡ ਵੱਡਾ ਹੋ ਗਿਆ ਹੋਣਾ, ਆਬਾਦੀ ਵੱਧਦੀ ਜਾਂਦੀ ਹੈ ਜਾਂ ਘਰ ਵੱਧ ਜਾਂਦੇ ਨੇ। ਸੋ ਇਹ ਅਸੀਂ ਇਹ ਸਾਡਾ ਵਾਅਦਾ ਤੁਹਾਡੇ ਨਾਲ। ਬਸ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ। ਉਹ ਬਟਨ ਤੁਹਾਡੀ ਪੜ੍ਹਾਈ ਦਾ ਹੈ, ਤੁਹਾਡੇ ਜਵਾਕਾਂ ਦੀ ਪੜ੍ਹਾਈ ਦਾ ਹੈ, ਤੁਹਾਡੇ ਨੌਜਵਾਨਾਂ ਦੀਆਂ ਨੌਕਰੀਆਂ ਦਾ ਬਟਨ ਹੈ। ਤੁਹਾਡੇ ਆ ਮੈਂ ਪਿੱਛੇ ਕੋਟ ਧਰਮਚੰਦ ਕਲਾਂ ਗਿਆ, ਦਸ ਨੌਕਰੀਆਂ ਇਕੱਲੇ ਕੋਟ ਧਰਮਚੰਦ ਪਿੰਡ 'ਚ ਮਿਲ ਗਈਆਂ। ਮੈਨੂੰ ਤਾਂ ਬਾਅਦ 'ਚ ਦੱਸਿਆ ਉਹਨਾਂ ਨੇ, ਕਹਿੰਦੇ ਸਾਡੇ ਪਿੰਡ ਦੇ ਦਸ ਮੁੰਡਿਆਂ ਨੂੰ ਨੌਕਰੀਆਂ ਮਿਲ ਗਈਆਂ। ਸੋ ਇਹ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਫਰਮਾਇਸ਼ ਤੋਂ ਪੜੋ, ਪੇਪਰ ਦਿਓ, ਨੰਬਰ ਚੰਗੇ ਆ ਗਏ, ਕਿਤੇ ਸਿਫਾਰਿਸ਼ ਲਾਉਣ ਦੀ ਲੋੜ ਨਹੀਂ, ਕੋਈ ਪੈਸਿਆਂ ਦੀ ਜ਼ਰੂਰਤ ਨਹੀਂ। ਸਰਕਾਰ ਵੱਲੋਂ ਤੁਹਾਨੂੰ ਫੋਨ ਆਊਗਾ, ਸਰਕਾਰ ਵੱਲੋਂ ਤੁਹਾਨੂੰ ਚਿੱਠੀ ਆਊਗੀ ਘਰੇ ਕਿ ਆ ਜਾ ਭਾਈ ਚੰਡੀਗੜ੍ਹ ਤੇ ਲੈਟਰ ਲੈ ਜਾ, ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਕੁਰਸੀ ਤੈਨੂੰ ਉਡੀਕੀ ਜਾਂਦੀ ਹੈ। ਆਹ ਕੰਮ ਹੋਣਾ ਚਾਹੀਦਾ। ਸਾਡੇ ਪਿੰਡਾਂ ਚੋਂ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਬੱਚੇ ਜੱਜ ਬਣ ਰਹੇ ਨੇ, ਐਸਡੀਓ ਬਣ ਰਹੇ ਨੇ, ਪਟਵਾਰੀ ਲੱਗ ਰਹੇ, ਡੀਐਸਪੀ ਬਣ ਰਹੇ ਨੇ। ਪਹਿਲਾਂ ਨਹੀਂ ਮਿਲਦੀ ਸੀ ਨੌਕਰੀ। ਪਹਿਲਾਂ ਤਾਂ ਇਹਨਾਂ ਦੇ ਕਾਂਗਰਸੀਆਂ ਅਕਾਲੀਆਂ ਨੇ ਤੱਕ ਦਿਖਦੇ ਹੀ ਨਹੀਂ ਸੀ ਆਪਦੇ ਟੱਬਰ ਤੋਂ ਬਿਨਾਂ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਕੰਮ ਖਤਮ। ਲੋਕ ਜਾਣ ਢੱਠੇ ਖੂਹ ਚ, ਲੋਕ ਕਿਸਮਤਾਂ ਤੇ ਛੱਡਤੇ, ਰੋ ਪਿੱਟੋ ਜੋ ਮਰਜ਼ੀ ਕਰੋ। ਫਿਰ ਜਵਾਕ ਕੀ ਕਰਨ ਪੜ੍ਹ ਕੇ ਜਦੋਂ ਮੁੜ ਆਉਂਦੇ ਨੇ, ਗਲਤ ਸੰਗਤ 'ਚ ਪੈ ਜਾਂਦੇ ਨੇ, ਕੋਈ ਇੱਧਰ ਉੱਧਰ ਲੈ ਜਾਂਦੇ ਆ, ਬੁਰੀਆਂ ਸੰਗਤਾਂ 'ਚ ਪੈ ਜਾਂਦੇ ਆ, ਫਿਰ ਪਰਚੇ ਕਰਦੇ ਆ, ਫਿਰ ਫੜ ਲਓ ਜੇਲ੍ਹਾਂ 'ਚ ਦੇ ਦਿਓ ਇਹਨਾਂ ਨੂੰ। ਸੋ ਪਹਿਲਾਂ ਕਾਰਨ ਤਾਂ ਦੇਖੋ ਨਾ ਵੀ ਉਹ ਉਹ ਹਾਲਾਤਾਂ ਨੇ ਬਣਾਇਆ। ਕੋਈ ਮਾਂ ਤਾਂ ਨਹੀਂ ਸਮਗਲਰ ਜੰਮਦੀ, ਕੋਈ ਮਾਂ ਤਾਂ ਨਹੀਂ ਗੈਂਗਸਟਰ ਜੰਮਦੀ, ਮਾਂ ਤਾਂ ਪੁੱਤ ਹੀ ਜੰਮਦੀ ਹੈ। ਪਰ ਹਾਲਾਤ ਬਣਾਉਂਦੇ, ਔਰ ਹਾਲਾਤ ਇਹਨਾਂ ਨੇ ਬਣਾਏ ਆ, ਇਹ ਲੀਡਰਾਂ ਨੇ। ਗੁਰੂ ਸਾਹਿਬ ਦੀ ਬਾਣੀ ਰੋਲਤੀ, ਉਹਨਾਂ ਨੇ ਦੂਜਿਆਂ ਨੇ ਲੁੱਟ ਕੇ ਖਾ ਗਏ ਉਹ ਕਾਂਗਰਸੀ ਦੇਸ਼ ਨੂੰ। ਸਭ ਤੋਂ ਵੱਧ ਰਾਜ ਉਹਨਾਂ ਨੇ ਕੀਤਾ ਆਜ਼ਾਦੀ ਤੋਂ ਬਾਅਦ। ਹਜੇ ਵੀ ਕਹੀ ਜਾਂਦੇ ਸਾਨੂੰ ਇੱਕ ਮੌਕਾ ਹੋਰ ਦਿਓ। ਹੱਦ ਹੈ ਯਾਰ। ਸਿਆਣੇ ਬਜ਼ੁਰਗ ਖੜੇ ਨੇ, ਬੜੀਆਂ ਨੇਰੀਆਂ ਝੱਖੜ ਇਹਨਾਂ ਨੇ ਝੱਲੇ ਨੇ। ਹੁਣ ਆਪਾਂ ਇਹਨਾਂ ਨੂੰ, ਇਹਨਾਂ ਦੀਆਂ ਅੱਖਾਂ ਨੂੰ ਕੋਈ ਸਕੂਨ ਦਈਏ। ਇਹਨਾਂ ਦੀਆਂ ਜਿਉਂਦੇ ਜੀ ਇਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਦੇਖ ਕੇ ਜਾਣ, ਭੋਜੀਆਂ ਪਿੰਡ ਲੀਹ ਤੇ ਚੜ ਗਿਆ, ਸਾਡਾ ਪਰਿਵਾਰ ਲੀਹ ਤੇ ਚੜ ਗਿਆ, ਅਸੀਂ ਪਿੰਡ ਦਾ ਨੁਹਾਰ ਬਦਲਦੀ ਹੋਈ ਦੇਖ ਕੇ ਗਏ ਹਾਂ। ਇਸ ਗੱਲ ਦਾ ਸਕੂਨ ਮਿਲਦਾ ਜੀ ਬਹੁਤ। ਆਪਦੇ ਨਗਰ ਖੇੜੇ ਨਾਲ ਬਹੁਤ ਪਿਆਰ ਹੁੰਦਾ ਹੈ। ਬੜੀ ਵੱਡੀ ਦੁਨੀਆ, ਜਿੱਥੇ ਮਰਜ਼ੀ ਚਲੇ ਜਾਓ, ਕਰੋੜਾਂ ਰੁਪਏ ਕਮਾ ਲਓ, ਜੋ ਮਰਜ਼ੀ ਫਾਈਵ ਸਟਾਰ ਹੋਟਲਾਂ 'ਚ ਰਹਿ ਲਓ, ਪਰ ਜਿੱਥੇ ਬੰਦੇ ਦਾ ਬਚਪਨ ਬੀਤਿਆ ਹੁੰਦਾ, ਭਾਵੇਂ ਮੱਖੀਆਂ ਵਾਲਾ, ਮੱਛਰ ਵਾਲਾ, ਪਰ ਉੱਥੇ ਆ ਕੇ ਉਹਨੂੰ ਸਕੂਨ ਮਿਲਦਾ ਹੈ। ਤੁਸੀਂ ਦੇਖਦੇ ਹੋਵੋਗੇ ਕਿ ਜਦੋਂ ਪ੍ਰਮਾਤਮਾ ਕੋਲੇ ਹਰੇਕ ਨੇ ਜਾਣਾ, ਵਾਰੀ ਆਪੋ ਆਪਣੀ, ਜਾਣਾ ਹਰੇਕ ਨੇ, ਪਰ ਜਦੋਂ ਵੱਡੇ ਬੰਦੇ ਜਾਂ ਕੋਈ ਕਿਤੇ ਹੋਰ ਦੁਨੀਆ 'ਚ ਤਰੱਕੀ ਕਰਕੇ ਚਲੇ ਜਾਂਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਤਾਂ ਉਹ ਲਿਖ ਕੇ ਇਹ ਜਾਂਦੇ ਨੇ ਕਿ ਸੰਸਕਾਰ ਮੇਰੇ ਪਿੰਡ ਕੀਤਾ ਜਾਵੇ, ਮੇਰੇ ਪਿੰਡ ਦੇ ਸ਼ਮਸ਼ਾਨ ਘਾਟ 'ਚ ਲੈ ਜਾਓ। ਹਰੇਕ ਬੰਦਾ ਕਹਿੰਦਾ ਯਾਰ ਸਵਾਹ ਦਾ ਕੁੱਜਾ ਬਣ ਕੇ ਤਾਂ ਉੱਥੇ ਹੀ ਜਾਈਏ, ਕਿਉਂਕਿ ਜਿੱਥੇ ਜੰਮੇ ਆ ਉੱਥੇ ਉਸੇ ਮਿੱਟੀ 'ਚ ਹੀ ਬੰਦਾ ਰਹਿਣਾ ਚਾਹੁੰਦਾ। ਹਾਲਾਤ ਲੈ ਜਾਂਦੇ ਆ ਬਾਹਰਲੇ ਮੁਲਕਾਂ 'ਚ। ਬਾਹਰਲੇ ਮੁਲਕਾਂ 'ਚ ਕਿਉਂ ਜਾਂਦੇ ਆ? ਜੇ ਇੱਥੇ ਹੀ ਨੌਕਰੀਆਂ ਮਿਲ ਜਾਣ, ਇੱਥੇ ਹੀ ਰੋਜ਼ਗਾਰ ਮਿਲ ਜੇ, ਬਾਹਰਲੇ ਮੁਲਕਾਂ 'ਚ ਜਾਣ ਦੀ ਲੋੜ ਹੀ ਨਹੀਂ। ਕਿਉਂ ਧੱਕੇ ਖਾਈਏ, ਕਿਉਂ ਮਾਂ ਦੀਆਂ ਬਾਲੀਆਂ ਵੇਚੀਏ, ਕਿਉਂ ਜ਼ਮੀਨਾਂ ਵੇਚ ਕੇ ਲੋਕਾਂ ਦੇ ਏਜੰਟਾਂ ਦੇ ਘਰ ਭਰੀਏ? ਸੋ ਤੁਸੀਂ ਥੋੜਾ ਜਿਹਾ ਮੌਕਾ ਹੋ ਜਿਹੜਾ ਸਮਾਂ ਹੋਰ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਸਕੀਏ। ਉਹ ਵੀ ਆਉਣਗੇ, ਆ ਗਏ ਹੋਣਗੇ ਤੁਹਾਡੇ ਕੋਲੇ ਅਕਾਲੀ ਕਾਂਗਰਸੀ, ਵੈਸੇ ਤਾਂ ਆਉਂਦੇ ਨਹੀਂ ਇਹੋ ਜਿਹੇ ਪਿੰਡਾਂ 'ਚ ਉਹ। ਜੀ ਜੀ ਅੱਛਾ, ਐਸੇ ਪਿੰਡ ਚੋਂ, ਵਾਹ ਜੀ ਵਾਹ। ਗਰਾਊਂਡ ਹੈਗੇ, ਜਗ੍ਹਾ ਹੈਗੀ ਆਪਣੇ ਕੋਲੇ? ਨਹੀਂ, ਜਗ੍ਹਾ ਜਗ੍ਹਾ
ਜਗ੍ਹਾ ਹੈਗੀ, ਜਗ੍ਹਾ
ਪੰਚਾਇਤ ਕੋਲੇ ਜਗ੍ਹਾ ਨਹੀਂ ਹੈਗੀ ਪੰਚਾਇਤ ਕੋਲੇ। ਫਿਰ ਆਪਾਂ ਜਗ੍ਹਾ, ਤੁਸੀਂ ਜਗ੍ਹਾ ਦਾ ਕਰੋ, ਦੇਖੋ ਵੀ ਕਿੱਥੇ ਕਰ ਸਕਦੇ, ਸਰਕਾਰ ਲੈ ਲੂਗੀ ਜਗ੍ਹਾ ਹੈ। ਜਿੱਥੇ ਵੀ ਤੁਸੀਂ ਕਹੋਗੇ ਜਗ੍ਹਾ ਥੋੜੀ ਦੇਖ ਲਓ ਜਿੱਥੇ ਬੱਚੇ ਖੇਡ ਸਕਣ ਤੇ ਗਰਾਊਂਡ ਬਣਾ ਲਾਂਗੇ। ਹਾਂਜੀ ਹਾਂਜੀ, ਇੱਕ ਮਿੰਟ, ਆ ਜਾ ਆ ਜਾ। ਹਾਂਜੀ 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 ਜੋ ਜੋ ਵੀ ਤੁਸੀਂ ਕਿਹਾ, ਜਿਵੇਂ ਗਰਾਊਂਡ ਦਾ ਕਿਹਾ, ਗਰਾਊਂਡ ਵਾਸਤੇ ਜਗ੍ਹਾ ਹੈ ਨਹੀਂ ਪੰਚਾਇਤ ਕੋਲੇ, ਪਰ ਕੋਈ ਗੱਲ ਨਹੀਂ, ਅਸੀਂ ਸਰਕਾਰ ਵੱਲੋਂ ਪ੍ਰਬੰਧ ਕਰ ਲਾਂਗੇ। ਕੀ ਪਤਾ ਤੁਹਾਡੇ ਪਿੰਡੋਂ ਹੀ ਕੋਈ ਚੈਂਪੀਅਨ ਨਿਕਲਿਆ ਹੋਵੇ, ਕੀ ਪਤਾ ਤੁਹਾਡੇ ਪਿੰਡੋਂ ਕੋਈ ਕਬੱਡੀ ਦਾ ਖਿਡਾਰੀ, ਕੋਈ ਕ੍ਰਿਕਟ ਦਾ ਖਿਡਾਰੀ, ਛੋਟੇ ਛੋਟੇ ਪਿੰਡਾਂ ਚੋਂ ਨਿਕਲੇ ਹੋਏ ਨੇ ਸਾਰੇ ਹੀ, ਤੇ ਅਸੀਂ ਵੀ ਆਮ ਘਰਾਂ ਚੋਂ, ਆਮ ਪਿੰਡਾਂ ਚੋਂ ਆਏ ਹਾਂ। ਤੇ ਇਹ ਜ਼ਰੂਰੀ ਨਹੀਂ ਹੁੰਦਾ, ਸੁਪਨੇ ਵੱਡੇ ਲੈਣੇ ਬਹੁਤ ਜ਼ਰੂਰੀ ਨੇ। ਅਬਦੁਲ ਕਲਾਮ ਸਾਡੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੇ ਕਿਹਾ, ਕਹਿੰਦਾ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ 'ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਵੀ ਇਹ ਸੁਪਨਾ ਪੂਰਾ ਕਰਨਾ ਹੈ, ਗਰੀਬੀ ਚੱਕਣੀ ਹੈ ਘਰ ਚੋਂ, ਪੜ੍ਹਨਾ ਹੈ, ਖਿਡਾਰੀ ਬਣਨਾ ਹੈ, ਅਫਸਰ ਬਣਨਾ ਹੈ। ਇਹ ਸੁਪਨੇ ਇਹ ਸੁਪਨੇ ਲੈਣੇ ਬਹੁਤ ਜ਼ਰੂਰੀ ਨੇ। ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ। ਸੋ ਭੋਜੀਆਂ ਵਾਲਿਓ, ਇਹ ਤੁਹਾਡੇ ਕੋਲੇ ਪੈਸੇ ਪੂਸੇ ਲੈ ਕੇ ਆਉਣਗੇ ਕੱਲ੍ਹ ਹੀ ਕਾਂਗਰਸੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੋੜ ਨਾ ਦਿਓ, ਜਵਾਬ ਨਾ ਦੇ ਦਿਓ, ਲੈ ਲਿਓ। ਹਾਂ, ਲੱਛਮੀ ਨਹੀਂ ਮੋੜੀ ਦੀ ਹੁੰਦੀ, ਘਰੇ ਆ ਜੇ। ਆਪਾਂ ਤਾਂ ਦੀਵਾਲੀ ਵੇਲੇ ਦਰਵਾਜ਼ੇ ਖੁੱਲੇ ਰੱਖਦੇ ਆਂ ਵੀ ਜੇ ਲੱਛਮੀ ਆ ਜੇ। ਚਲ ਦੀਵਾਲੀ ਵੇਲੇ ਨਹੀਂ ਆਈ, ਆ ਜਿਹੜੀ ਹੁਣ ਆਈ ਹੈ, ਇਹਨੂੰ ਇਹਨੂੰ ਲੈ ਲੈਂਦੇ ਆ। ਇਹ ਵੀ ਆ ਤੁਹਾਡੇ ਪੈਸੇ ਨੇ, ਤੁਹਾਡੇ ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਇਹ ਤਾਂ ਉਹੀ ਨੋਟ ਆ ਓਏ, ਆ ਕੋਨੇ ਜੇ ਤੇ ਹਲਦੀ ਲੱਗੀ ਹੋਈ ਜਿਹੜਾ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ, ਇਹ ਉਹੀ ਨੇ। ਬਾਈ ਇਹਨਾਂ ਤੋਂ ਪੈਸੇ ਲੈ ਕੇ ਇਹਨਾਂ ਨੂੰ ਕਹਿ ਦਿਓ ਵੀ ਹਾਂ। ਤੇ ਗਿਆਰਾਂ ਤਰੀਕ ਨੂੰ ਹਰਮੀਤ ਸੰਧੂ ਵਾਲਾ ਤੀਜੇ ਨੰਬਰ ਦਾ ਝਾੜੂ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ। ਤੇ ਜਿਹਨੂੰ ਜਿਹਨੂੰ ਸਮਝ ਆ ਗਈ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ ਸਾਰੇ ਸਮਝਦਾਰ ਆ, ਬੜੇ ਸਮਝਦਾਰ ਪਿੰਡ ਹੈ ਬਈ, ਭੋਜੀਆਂ ਵਾਲੇ ਤਾਂ ਬਹੁਤ ਸਮਝਦਾਰ ਨੇ। ਤੇ ਫਿਰ ਤੁਹਾਡੇ ਵੱਲੋਂ ਸਮਝੀਏ ਵੀ ਹਾਂ। ਇਨਕਲਾਬ, ਬੋਲੇ ਸੋ ਨਿਹਾਲ। ਟਰਾਂਸਫਾਰਮਰ ਵਾਲਾ ਕੰਮ, ਗਲੀਆਂ ਵਾਲਾ ਕੰਮ, ਕਬਰਸਤਾਨ ਵਾਲਾ ਕੰਮ ਤੇ ਨਾਲ ਜਿਹੜਾ ਗਰਾਊਂਡ ਵਾਲਾ ਕੰਮ, ਇਹ ਮੈਂ ਨੋਟ ਕਰ ਲਏ ਭੋਜੀਆਂ ਦੇ, ਮੇਰੇ ਦਿਮਾਗ 'ਚ ਆ ਗਏ। ਔਰ ਮੈਂ ਜਿਹੜੀ ਗੱਲ ਕਹਿਣਾ ਉਹ ਕਰ ਦਿੰਨਾ, ਮੈਂ ਜਿਹੜੀ ਗੱਲ ਨਹੀਂ ਕਰ ਸਕਦਾ ਮੈਂ ਕਹਿੰਦਾ ਹੀ ਨਹੀਂ। ਹੋ ਜਾਊਗਾ ਕੰਮ, ਘੰਟਿਆਂ 'ਚ ਹੀ ਹੋਣ ਵਾਲੇ ਕੰਮ ਹੈ।
ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ।
ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ
ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ ਬਸੰਤੀ ਚੋਲਾ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ।
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ
Punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ।
ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ।